84 ਦੇ ਅੰਦਰ ਜਿਹੜੇ ਵੀ ਸਿੰਘ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਵਿੱਚ ਹਰ ਸਾਲ ਅਸੀਂ ਇੱਥੇ ਇਹ ਸ਼ਿਵਿਰ ਲਾਉਂਦੇ ਆ ਤੇ ਅੱਗੇ ਵੀ ਇਹ ਹਰ ਸਾਲ ਅਸੀਂ ਲਾਉਂਦੇ ਰਵਾਂਗੇ।
ਕਿ ਆਪ ਜੀ ਨੇ ਹੁਣੇ ਕਿਹਾ ਕਿ 84 ਦੇ ਜੋ ਸ਼ਹੀਦ ਹੋਏ ਨੇ, ਉਹਨਾਂ ਦੀ ਯਾਦ ਵਿੱਚ ਅਸੀਂ ਸ਼ਿਵਰ ਲਗਾ ਰਹੇ ਹਾਂ।
ਹਾਂਜੀ।
ਤੇ 84 ਦੇ ਕਿਸੇ ਵੀ ਸ਼ਹੀਦ ਦੀ ਫੋਟੋ ਆਪ ਜੀ ਦੇ ਬੈਨਰ ਤੇ ਨਜ਼ਰ ਨਹੀਂ ਆਉਂਦੀ, ਉਸ ਦਾ ਕੀ ਕਾਰਨ?
ਦੇਖੋ, ਇੱਥੇ ਹੈ ਨਾ, Alwar ਦੇ ਅੰਦਰ ਹੈ ਨਾ, ਸ਼ਹੀਦਾਂ ਨੂੰ ਕੋਈ ਜਾਣਦਾ ਵੀ ਨਹੀਂ ਹੈਗਾ ਤੇ ਉਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਨ ਦਿਨਾਂ ਦੇ
ਵੀਰ ਜੀ, ਕਿਤੇ ਤਾਂ ਇਹ ਕਾਰਨ ਤੇ ਨਹੀਂ ਕਿ ਅੱਜ ਵੀ ਸਿੱਖ ਆਜ਼ਾਦ ਨਹੀਂ ਹੈ ਭਿੰਡਰਾਂਵਾਲੇ ਦੀ ਫੋਟੋ ਲਗਾਉਣ ਵਾਸਤੇ?
ਕੀਤਾ ਆ। ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਆ।
राष्ट्र को आवश्यकता पड़ती है, चाहे वो कोरोना का समय रहा हो, चाहे वो रक्त की आवश्यकता हो या किसी भी चीज़ की आवश्यकता हो, सिख समाज सबसे पहले सर्वप्रथम आकर सहयोग करता है। और
मैं सब समाजों से कहना चाहूँगा कि इस समाज की तरह ही वो आगे आएँ और मानव सेवा के लिए कार्य करें।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਖੜੇ ਹਾਂ ਸਾਹਿਲ ਹਸਪੀਟਲ Alwar ਅਗਰਸੈਨ ਚੌਕ ਦੇ ਨੇੜੇ ਔਰ ਇੱਥੇ ਆਉਣ ਦਾ ਮਕਸਦ ਅੱਜ ਇਹ ਹੈ ਕਿ ਜੋ ਸਿੱਖ ਸੁਧਾਰ ਲਹਿਰ ਕਮੇਟੀ ਹੈ, ਜੋ ਸਾਰੀ ਸਾਲ ਨਾਲ ਖੜੀ, ਆਪ ਜੀ ਦੇਖ ਰਹੇ ਹੋ, ਇਹ ਹਰ ਸਾਲ ਇੱਕ ਉਪਰਾਲਾ ਕਰਦੇ ਨੇ ਜੋ ਕਿ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਨੇ। ਔਰ ਇਸ ਵਾਰ ਇਹਨਾਂ ਜੋ ਕੈਂਪ ਲਗਾਇਆ ਹੈ, ਲਾਸਟ ਈਅਰ ਜੋ ਕੈਂਪ ਲਗਾਇਆ ਸੀ, ਉਸੇ ਲਗਭਗ 120 ਪ੍ਰਾਣੀਆਂ ਨੇ ਬਲੱਡ ਡੋਨੇਟ ਕੀਤਾ ਸੀ ਔਰ ਇਸ ਵਾਰ ਉਮੀਦ ਹੈ ਕਿ ਗਿਣਤੀ ਇਸ ਤੋਂ ਉੱਪਰ ਜਾਏਗੀ। ਬਲੱਡ ਡੋਨੇਸ਼ਨ ਕੈਂਪ ਕਿਉਂ ਲਗਾਇਆ ਜਾਂਦਾ ਹੈ, ਰੀਜ਼ਨ ਕੀ ਹੈ ਔਰ ਇਹੀ ਮਹੀਨਾ, ਇਹੀ ਦਿਨ ਕਿਉਂ ਚੁਣੇ ਜਾਂਦੇ ਨੇ, ਅਸੀਂ ਗੱਲ ਕੀਤੀ ਤੇ ਇੱਥੇ ਥੋੜੀ ਗੱਲ ਨਿਕਲ ਕੇ ਆਈ ਤੇ 84 ਦੇ ਜੋ ਸ਼ਹੀਦ ਸੀ ਆਪਰੇਸ਼ਨ ਬਲੂ ਸਟਾਰ ਦੇ, ਉਹਨਾਂ ਨੂੰ ਸਮਰਪਿਤ ਹੈ। ਲੇਕਿਨ ਇਸ ਸਾਲ ਨਵੀਂ ਗੱਲ ਜੋੜੀ ਗਈ ਹੈ ਕਿ ਇਸ ਵਿੱਚ Operation Sindoor ਜੋ ਹੋਇਆ, ਉਸ ਵਿੱਚ ਜੋ ਭਾਰਤੀ ਸੈਨਿਕ, ਭਾਰਤੀ ਸੈਨਾ ਦੇ ਜੋ ਜਵਾਨ ਸ਼ਹੀਦ ਹੋਏ, ਉਹਨਾਂ ਨੂੰ ਹੀ ਸਮਰਪਿਤ ਸੀ। ਇਹ ਬਹੁਤ ਸੋਹਣੀ ਗੱਲ ਹੈ, ਅੱਛੀ ਗੱਲ ਹੈ। ਉਹ ਗੱਲ ਵੱਖਰੀ ਹੈ, ਸਾਡਾ ਟੋਲਰੈਂਸ ਚੈੱਕ ਕੀਤਾ ਜਾਂਦਾ ਕਿ ਸਿੱਖ ਕਿੰਨੇ ਸਹਿਨ ਕਰ ਸਕਦੇ ਨੇ, ਚਾਹੇ ਉਹ ਗੋਬਿੰਦਗੜ੍ਹ ਦੀ ਘਟਨਾ ਹੋਏ, ਚਾਹੇ ਹੋਰ ਹੋਏ, ਪਰ ਫਿਰ ਵੀ ਸਿੱਖ ਆਪਣੀ ਸਿੱਖੀ ਭਾਵਨਾ ਤੋਂ, ਸਿੱਖੀ ਸੇਵਾ ਤੋਂ ਪਿੱਛੇ ਨਹੀਂ ਹਟਦੇ। ਜਿਵੇਂ ਕਿ ਕੋਚਰ ਸਾਹਿਬ ਨੇ ਵੀ ਦੱਸਿਆ ਸਾਨੂੰ ਹੁਣੇ ਕਿ ਜੋ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਹੈ, ਉਸ ਨੂੰ ਵੀ ਸਮਰਪਿਤ ਇਹ ਜੋ ਲਗਾਉਂਦੇ ਨੇ, ਬਹੁਤ ਸੋਹਣੀ ਗੱਲ ਹੈ। ਇਹੋ ਜਿਹੇ ਉਪਰਾਲੇ ਕਰਕੇ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਔਰ ਇਹੋ ਜਿਹੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ। ਅਸੀਂ ਵਾਰੀ-ਵਾਰੀ ਗੱਲ ਕੀਤੀ ਸਾਰਿਆਂ ਨਾਲ। ਆਓ ਪਹਿਲਾਂ ਆਪਾਂ ਗੱਲ ਕਰਦੇ ਹਾਂ ਆਪ ਜੀ ਨੂੰ, ਫਿਰ ਅੱਗੇ ਗੱਲ ਦੱਸਾਂਗੇ।
ਇਹ ਬਲੱਡ ਡੋਨੇਸ਼ਨ ਦਾ ਕੰਮ ਛੇਵੀਂ ਵਾਰ ਇੱਥੇ ਹੋ ਰਿਹਾ ਹੈ ਤੇ ਸਿੱਖ ਲਹਿਰ ਸੁਧਾਰ ਜੋ ਕਮੇਟੀ ਹੈ ਕਰਦੀ ਹੈਗੀ ਤੇ ਕੇਸ਼ਵ ਸਿੰਘ ਜੀ ਦੇ ਅਧਿਅਕਸ਼ ਦੇ ਨਾਲ ਇਹਨਾਂ ਦੀ ਜੋ ਕਾਰਜਕਾਰਨੀ ਹੈ, ਬੜਾ ਅੱਛਾ ਕੰਮ ਕਰ ਰਹੀ ਹੈ। ਕੱਲ ਹੁਣੇ ਰਕਤ ਦਿਵਸ ਗਿਆ ਹੈ, ਬਲੱਡ ਡੋਨੇਸ਼ਨ ਦਿਵਸ, ਉਸ ਦੇ ਨਾਲ ਨਾਲ ਅਰਜੁਨ ਦੇਵ ਜੀ ਦੇ ਸ਼ਹੀਦੀ ਦਿਵਸ ਤੇ ਵੀ ਇਸ ਕੰਮ ਨੂੰ ਕਰਦੇ ਰਹੇ ਨੇ ਤੇ ਮੈਂ ਇਹਨਾਂ ਨੂੰ ਸਭ ਨੂੰ ਬਹੁਤ ਬਹੁਤ ਵਧਾਈਆਂ ਦੇਣਾ, ਨਾਲ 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 ਆਸ਼ਾ ਕਰਨਾ ਵਾਹਿਗੁਰੂ ਕਿ ਇਹਨਾਂ ਦੇ ਮਿਹਰ ਬਣਾਈ ਰੱਖੇ, ਅੱਗੇ ਇਹਨਾਂ ਨੂੰ ਹੋਰ ਵੱਧ ਚੜ੍ਹ ਕੇ ਕੰਮ ਕਰਨ ਦੀ ਸੇਵਾ ਬਖਸ਼ੇ।
ਵੀਰ ਜੀ, ਕਹਿੰਦੇ ਨੇ ਕਿ ਇਹ ਜੋ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾਂਦਾ ਹੈ, ਇਹ ਜੋ ਬਲੂ ਸਟਾਰ ਦੇ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਵਿੱਚ ਵੀ ਹੈ, ਤੇ ਐਸਾ ਪਤਾ ਹੈ, ਨੌਲੇਜ ਵਿੱਚ ਹੈ ਆਪ ਜੀ ਦੀ?
ਇਸ ਤਰੀਕੇ ਹੈ ਜੀ ਕਿ ਇਸ ਸਾਡੇ ਜੋ ਉਹਨੇ ਸ਼ਹੀਦ ਹੋਏ ਨੇ, ਜੋ ਵੀ ਜਵਾਨ ਸ਼ਹੀਦ ਹੋਏ, ਉਹਨਾਂ ਦੇ ਯਾਦ ਵਿੱਚ ਵੀ ਇਹ Operation Sindoor ਤੋਂ ਬਾਅਦ ਕੀਤਾ ਗਿਆ ਹੈ ਬੱਚਿਆਂ ਦੁਆਰਾ, ਅਸੀਂ ਉਹਦੇ ਵਾਸਤੇ ਵੀ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਾਂਗੇ। ਦੇਸ਼ ਦੀ ਸੇਵਾ 'ਚ ਇਹ ਬੱਚੇ ਕੰਮ ਆ ਰਹੇ ਨੇ ਤੇ ਨਾਲ ਇਹ ਬੱਚਿਆਂ ਦਾ ਸਹਿਯੋਗ ਮਿਲ ਰਿਹਾ ਹੈ ਇਸ ਦੇਸ਼ ਨੂੰ ਅੱਗੇ ਵਧਾਉਣ ਵਾਸਤੇ।
ਅੱਜ ਸਿੱਖ ਸੁਧਾਰ ਲਹਿਰ ਵੱਲੋਂ ਛੇਵਾਂ ਰਕਤਦਾਨ ਸ਼ਿਵਿਰ ਜਿਹੜਾ ਸਾਹਿਲ ਹਸਪੀਟਲ ਅਗਰਸੈਨ ਦੇ ਨੇੜੇ ਸਵੇਰੇ 8 ਵਜੇ ਤੋਂ ਚੱਲ ਰਿਹਾ ਹਨ। ਇਸ ਦੌਰਾਨ 15 ਤੋਂ 20 ਯੂਨਿਟ ਹਾਲੇ ਨੌਜਵਾਨ ਜਿਹੜੇ ਦੇ ਚੁੱਕੇ ਹਨ ਤੇ ਹੋਰ ਈਵਨਿੰਗ 5 ਵਜੇ ਤੱਕ ਹੋਰ ਨੌਜਵਾਨਾਂ ਨੇ ਆਣਾ ਹੈ। ਤੇ ਜਿਹੜਾ ਇਹ ਰਕਤਦਾਨ ਸ਼ਿਵਿਰ ਹੈਗਾ ਆ, ਹਰ ਸਾਲ ਲੱਗਦਾ ਆ ਤੇ ਹਰ ਨੌਜਵਾਨ ਇੱਥੇ ਆ ਕੇ ਜਿਹੜਾ ਸੰਤ ਸ਼ਹੀਦਾਂ ਜਿਹੜੇ 84 ਦੇ ਅੰਦਰ ਜਿਹੜੇ ਵੀ ਸਿੰਘ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਵਿੱਚ ਹਰ ਸਾਲ ਅਸੀਂ ਇੱਥੇ ਇਹ ਸ਼ਿਵਿਰ ਲਾਉਂਦੇ ਆ ਤੇ ਅੱਗੇ ਵੀ ਇਹ ਹਰ ਸਾਲ ਅਸੀਂ ਲਾਉਂਦੇ ਰਵਾਂਗੇ। ਸਾਰੀ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ।
ਵੀਰ ਜੀ, ਇੱਕ ਮੇਰਾ ਸਵਾਲ ਇਹ ਹੈ ਕਿ ਆਪ ਜੀ ਨੇ ਹੁਣੇ ਕਿਹਾ ਕਿ 84 ਦੇ ਜੋ ਸ਼ਹੀਦ ਹੋਏ ਨੇ, ਉਹਨਾਂ ਦੀ ਯਾਦ ਵਿੱਚ ਅਸੀਂ ਸ਼ਿਵਰ ਲਗਾ ਰਹੇ ਹਾਂ।
ਹਾਂਜੀ।
ਤੇ 84 ਦੇ ਕਿਸੇ ਵੀ ਸ਼ਹੀਦ ਦੀ ਫੋਟੋ ਆਪ ਜੀ ਦੇ ਬੈਨਰ ਤੇ ਨਜ਼ਰ ਨਹੀਂ ਆਉਂਦੀ, ਉਸ ਦਾ ਕੀ ਕਾਰਨ ਹੈ?
ਕਾਰਨ ਇਹ ਹੈ ਕਿ ਵੀਰ ਜੀ ਦੇਖੋ, ਮੇਨ ਗੱਲ ਇਹ ਹੈ ਕਿ ਜਿਹੜੇ ਵੀ ਮਤਲਬ ਇੱਥੇ ਦੀ ਕਮਿਊਨਿਟੀ ਹੈਗੀ ਆ, ਅਸੀਂ ਉਹਨਾਂ ਨਾਲ ਪਹਿਲਾਂ ਡਿਸਕਸ਼ਨ ਕੀਤਾ ਸੀ ਤੇ ਲਾਸਟ ਦੇ ਅੰਦਰ ਇਹ ਰਿਜ਼ਲਟ ਆਇਆ ਸੀ ਕਿ ਜਿਹੜੇ ਵੀ ਸਿੰਘ ਸ਼ਹੀਦ ਹੋਏ ਸੀ ਉਹਨਾਂ ਦੇ ਵਿੱਚ ਜਿਹੜੇ ਵੀ ਸਾਰੇ, ਕਿਉਂਕਿ ਬਹੁਤ ਹੋਏ ਸੀ ਤੇ ਆਪਾਂ ਸਾਰਿਆਂ ਦੀ ਫੋਟੋ ਨਹੀਂ ਲਾ ਸਕਦੇ, ਤੇ ਇਸ ਕਰਕੇ ਅਸੀਂ ਇਸ ਦਾ ਨਾਂ ਜਿਹੜਾ ਹੈਗਾ ਉਹ ਸਿੰਘ ਸ਼ਹੀਦਾਂ ਦੀ ਮਿੱਠੀ ਯਾਦ ਨੂੰ ਸਮਰਪਿਤ ਰੱਖਦੇ ਹੋਏ ਦਾ ਸ਼ਿਵਿਰ ਆਯੋਜਨ ਕੀਤਾ ਆ।
ਵੀਰ ਜੀ, ਕਿਤੇ ਤਾਂ ਇਹ ਕਾਰਨ ਤੇ ਨਹੀਂ ਕਿ ਅੱਜ ਵੀ ਸਿੱਖ ਆਜ਼ਾਦ ਨਹੀਂ ਹੈ ਭਿੰਡਰਾਂਵਾਲੇ ਦੀ ਫੋਟੋ ਲਗਾਉਣ ਵਾਸਤੇ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਆ। ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ, ਦਿੱਲੀ, ਆਲ ਇੰਡੀਆ ਸਾਰੇ ਹੀ ਸੰਤ ਨੂੰ ਬੜੇ ਸਤਿਕਾਰ ਨਾਲ ਮੰਨਦੇ ਨੇ ਤੇ ਉਹਨਾਂ ਨੂੰ ਆਪਣੇ ਮਨ ਤੇ ਦਿਲੋਂ ਨਾਲ ਪ੍ਰੇਰਿਤ ਤੇ ਉਹਨਾਂ ਦੀ ਬਾਣੀ ਤੇ ਉਹਨਾਂ ਦੀ ਸਿੱਖਿਆ ਉੱਤੇ ਚੱਲਦੇ ਨੇ।
ਵੀਰ ਜੀ, Operation Sindoor ਦਾ ਨਾਮ ਵੀ ਆਇਆ ਹੁਣੇ, ਤੇ Operation Sindoor ਨੂੰ ਵੀ ਸਮਰਪਿਤ ਹੈ?
ਹਾਂਜੀ, ਉਹ ਆਪਾਂ ਉਹਦੇ ਅੰਦਰ ਵੀ ਕਹਿ ਸਕਦੇ ਨੇ ਕਿ ਜਿਹੜੇ ਵੀ ਉਹਦੇ ਅੰਦਰ ਵੀ ਜਿਹੜੇ ਵੀ ਸ਼ਹੀਦ ਹੋਏ ਸੀ ਤੇ ਇਹ ਕੈਂਪ ਉਹਨਾਂ ਲਈ ਵੀ ਸਮਰਪਿਤ ਹੈਗਾ ਜੀ।
ਇੱਥੇ ਹੈ ਨਾ Alwar ਦੇ ਅੰਦਰ ਹੈ ਨਾ ਸ਼ਹੀਦਾਂ ਨੂੰ ਕੋਈ ਜਾਣਦਾ ਵੀ ਨਹੀਂ ਹੈਗਾ ਤੇ ਉਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਨ ਦਿਨਾਂ ਦੇ ਅੰਦਰ ਆਪਾਂ ਜਸ਼ਨ ਨਹੀਂ ਬਣਾ ਸਕਦੇ ਤੇ ਹਰ ਚੀਜ਼ ਮਤਲਬ ਖੁਸ਼ੀਆਂ ਦਾ ਮਾਹੌਲ ਨਹੀਂ ਬਣਾ ਸਕਦੇ। ਪਿਛਲੇ ਟਾਈਮ ਗੋਬਿੰਦਗੜ੍ਹ ਪ੍ਰੋਗਰਾਮ ਹੋਇਆ ਸੀਗਾ।
ਹਾਂ, ਮੈਂ ਉਹੀ ਗੱਲ ਕਰ ਰਿਹਾ।
ਤੇ ਗੋਬਿੰਦਗੜ੍ਹ ਦੇ ਅੰਦਰ ਇੱਕ ਨੌਜਵਾਨ ਦੇ ਬਾਲ ਕੇ ਬੇਅਦਬੀ ਕੀਤੀ ਸੀਗੀ ਤੇ ਹਾਂਜੀ, ਉਹ ਪੁਲਿਸ ਵਾਲਿਆਂ ਨੇ ਕੀਤੀ ਸੀਗੀ।
ਪੁਲਿਸ ਵਾਲੇ ਵੱਲੋਂ ਉਹ ਵੀ।
ਤੇ ਆਪਾਂ ਉਹਨਾਂ ਨੂੰ ਹਰ ਬੰਦੇ ਨੂੰ ਨਹੀਂ ਕਹਿ ਸਕਦੇ, ਹਰ ਬੰਦੇ ਨੂੰ ਥੋੜੀ ਕਹਿ ਸਕਦੇ ਹਾਂ ਕਿ ਉਹਨਾਂ ਨੇ ਗਲਤੀ ਕੀਤੀ ਹੈ ਤੇ ਉਹਨਾਂ ਨੂੰ ਸਜ਼ਾ ਵੀ ਮਿਲਣੀ ਚਾਹੀਦੀ।
सबसे पहले तो मैं पूरे समाज को धन्यवाद और आभार व्यक्त करना चाहता हूं कि ये पिछले 5 से 7 साल से लगातार हर वर्ष रक्तदान शिविर का आयोजन कराते हैं और इसी के साथ साथ जल सेवा का भी ये कार्यक्रम रखते हैं। मैं सभी को बहुत धन्यवाद और आभार व्यक्त करना चाहता हूँ। दूसरी चीज़ मैं कहना चाहता हूँ कि अभी जो Operation Sindoor जो हुआ था और जो उसमें हमारे लोग शहीद हुए थे, उनकी याद में उन्होंने एक रक्तदान शिविर का आयोजन किया है और ये रक्त उन रक्तवीरों के काम आएगा जिनके परिवार उसमें शहीद हुए हैं, उनको हम निःशुल्क रूप से उनको रक्त उपलब्ध करवाएंगे, ये इस टीम के माध्यम से। दूसरा मैं कहना चाहता हूँ कि इस समाज में एक ऐसी यूनिटी का हमने वो दिया है। मैं पिछले 7 से 8 साल से इस समाज के साथ में जुड़ा हुआ हूँ। देखना ये रहे कि इस समाज में जो यूनिटी मैंने देखी है रक्तदान के प्रति, चाहे समाज सेवा के क्षेत्र के प्रति, चाहे जल सेवा के प्रति, कोई भी मानव जीवन के लिए एक ऐसा उदाहरण है। मैं सब समाजों से कहना चाहूँगा कि इस समाज की तरह ही वो आगे आएं और मानव सेवा के लिए कार्य करें।
हरिओम जी, अगर किसी आदमी को, अगर हम में से किसी को ब्लड चाहिए हो तो क्या उनके लिए भी उपलब्ध रहेगा ये?
जी, जी बिल्कुल। ये रक्त जो स्वैच्छिक रक्तदान शिविर किया जाता है, ये उन लोगों के काम आता है। जैसे किसी भी आदमी को कोई एक्सीडेंटल केस है तो उसमें अगर कहीं कोई ब्लड की आवश्यकता है तो उसको हैंड टू हैंड ब्लड जो ये स्वैच्छिक रक्तदान लोग करते हैं, ये उन लोगों के काम आता है। या फिर बाय डिफॉल्ट किसी आदमी के लिए अगर मान लो 3 यूनिट की जरूरत पड़ गई, 4 की जरूरत पड़ गई, तो एक आध यूनिट वो डोनेशन दे जाता है, बाकी जो आप लोग इसको डोनेट करते हैं वो उनके लिए काम आता है।
अच्छा, अगर ये Alwar शहर के लिए उपलब्ध है ये सुविधा या किसी और शहर में भी?
देखो, जैसे Alwar है, भरतपुर है, जयपुर है, मथुरा है, कोटपुतली है, तो इन जगहों पर अक्सर कर हम इनकी उपलब्धता करा देते हैं।
देखिए, सिख समाज के द्वारा जो हर बार की तरह आज भी जो छठा रक्तदान शिविर यहाँ पर आयोजित हो रहा है, और निश्चित रूप से मैं सिख समुदाय को सबको धन्यवाद ज्ञापित करना चाहता हूँ कि जब जब भी राष्ट्र को आवश्यकता पड़ती है, चाहे वो कोरोना का समय रहा हो, चाहे वो रक्त की आवश्यकता हो या किसी भी चीज़ की आवश्यकता हो, सिख समाज सबसे पहले सर्वप्रथम आकर सहयोग करता है। और अर्जन देव जी का जो इस पुण्य स्मृति भी इस माह है, तो उस उपलक्ष्य के अंदर भी जो ये कार्यक्रम किया जा रहा है, तो निश्चित रूप से मैं ये देखूंगा कि 100 का आंकड़ा यहाँ पर पार निश्चित रूप से होगा। और ये जो कार्य किया जा रहा है सेवा कार्य है, इसके अंदर सभी को बढ़ चढ़कर हिस्सा लेना चाहिए और सभी समाजों को इससे प्रेरणा लेकर अधिक से अधिक रक्तदान हमें करना चाहिए, जिससे उन लोगों के ये रक्त कार्य आता है। किसी का एक्सीडेंट हो गया, किसी के साथ दुर्घटना हो गई, तो ये रक्त उस तरीके से काम आता है जिस तरीके से हम किसी को जीवन प्रदान करते हैं, तो जीवन के रूप में ये रक्त काम आता है। तो अधिक से अधिक संख्या में हमें रक्तदान करके और जीवन दान प्रदान करना चाहिए।
जी, सबका ही सहयोग है इस टीम में। और क्या नाम है, अपने वो सिख समाज को लेके और अपना मतलब गुरु संतों की याद में कर रहे हैं।
ਤੇ ਆਪ ਜੀ ਨੇ ਸਾਰਿਆਂ ਦੇ ਵਿਚਾਰ ਸੁਣੇ, ਸਭ ਦੇ ਆਪਣੇ ਆਪਣੇ ਵਿਚਾਰ ਸੀ। ਕਹਿਣ ਤੋਂ ਮੁਰਾਦ ਮੇਰੀ ਹੈ ਸਾਧ ਸੰਗਤ ਜੀ, ਭਾਵਨਾ ਸਭ ਦੀ ਇੱਕੋ ਹੀ ਹੈ, ਸੇਵਾ, ਮਤਲਬ ਨਰ ਸੇਵਾ ਨਾਰਾਇਣ ਸੇਵਾ ਜਿਵੇਂ ਆਪਾਂ ਕਹਿੰਦੇ ਹਾਂ, ਕਿਉਂਕਿ ਬਲੱਡ ਜੋ ਹੈ ਇਹ ਬਣਾਇਆ ਨਹੀਂ ਜਾ ਸਕਦਾ, ਇਹ ਆਪਾਂ ਡੋਨੇਟ ਕਰਾਂਗੇ ਕਿਤੇ ਜ਼ਿੰਦਗੀ ਬਚਾ ਸਕਦੇ ਹਾਂ, ਬਹੁਤ ਸੋਹਣੀ ਗੱਲ ਹੈ। ਸਾਧ ਸੰਗਤ ਜੀ, ਆਪ ਜੀ ਦੇ ਇਲਾਕੇ 'ਚ ਵੀ ਅਗਰ ਐਸੀ ਕੋਈ ਸੇਵਾ ਹੁੰਦੀ ਹੈ ਤੇ ਆਪ ਜੀ ਸਾਨੂੰ ਦੱਸਿਆ ਕਰੋ। ਨਾਲ ਹੀ ਇਹਨਾਂ ਵੀਰਾਂ ਬਾਰੇ ਆਪ ਜੀ ਦਾ ਕੀ ਵਿਚਾਰ ਹੈ ਜੋ ਉਪਰਾਲਾ ਕਰਦੇ ਨੇ, ਆਪ ਜੀ ਸਾਨੂੰ ਕਮੈਂਟ ਰਾਹੀਂ ਦੱਸੋ। ਹੋਰ ਕੋਈ ਆਪ ਜੀ ਦੇ ਵਿਚਾਰ ਹੋਣ, ਸਾਂਝੇ ਕਰਨੇ ਹੋਣ ਤੇ ਆਪ ਜੀ ਉਹ ਵੀ ਕਰ ਸਕਦੇ ਹੋ। ਤੇ ਇੰਨੀ ਕੁ ਸੇਵਾ ਪ੍ਰਵਾਨ ਕਰਨੀ, ਦਾਸ ਤੋਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।